ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਧਿਆਨਪੁਰ ਸ੍ਰੀ ਬਾਬਾ ਲਾਲ ਦੇ ਜੋ ਕਿ ਜਨਮ ਦਿਨ ਤੇ। ਸੋ ਸਾਰੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇੱਥੋਂ ਦੇ ਕੁਝ ਪ੍ਰਬੰਧਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਜੀ ਆਪਣਾ?
ਪਹਿਲੇ ਤੇ ਸਾਰੀ ਸੰਗਤਾਂ ਨੂੰ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਵਧਾਈ ਹੋਵੇ ਜੀ। ਦੇਖੋ ਜੀ, ਸਾਰੇ ਪਾਸੇ ਰੌਣਕ ਛਾਈ ਪਈ ਹੈ, ਹਰ ਕਿਸੇ ਨੂੰ ਖੁਸ਼ੀ ਹੈਗੀ ਸਤਿਗੁਰੂ ਮਹਾਰਾਜ ਜੀ ਦਾ ਜੋ ਜਨਮ ਦਿਹਾੜਾ ਅੱਜ ਮਨਾਇਆ ਜਾ ਰਿਹਾ। ਸਾਨੂੰ ਵੀ ਇੱਥੇ ਤਕਰੀਬਨ 15 ਤੋਂ 17 ਸਾਲ ਹੋ ਗਏ ਜੀ।
ਕਿੰਨਵਾਂ ਜਨਮ ਦਿਹਾੜਾ ਮਨਾਇਆ?
670ਵਾਂ ਜੀ ਜਨਮ ਦਿਹਾੜਾ ਹੈ, ਜੋ ਕਿ ਸਾਰੀ ਜਨਤਾ ਧੂਮ-ਧਾਮ ਨਾਲ ਮਨਾ ਰਹੀ ਹੈ ਜੀ। ਸਾਰੀ ਸੰਗਤ ਵਿੱਚ ਇੰਨੀ ਖੁਸ਼ੀ ਹੈ ਜੀ। ਸਾਰੀ ਦੁਨੀਆ ਨੂੰ, ਜਿਹੜੇ ਵੀ ਦੇਸ਼ ਵਿਦੇਸ਼ 'ਚ ਰਹਿਣ ਵਾਲੇ ਲੋਕਾਂ ਨੂੰ, ਜਿਹੜੇ ਸਤਿਗੁਰੂ ਬਾਬਾ ਲਾਲ ਜੀ ਦੇ ਭਗਤ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਕਿੰਨੇ ਲੰਗਰ ਜਿਹੜੇ ਕੋਈ ਗਿਣਤੀ ਹੈ ਵੀ ਕਿੰਨੇ ਲੱਗੇ ਹੋਣਗੇ ਧਿਆਨਪੁਰ ਦੇ ਵਿੱਚ?
ਦੇਖੋ ਜੀ, ਇਸ ਬਾਰੇ ਹਰ ਕਿਸੇ ਦੀ ਆਪਣੀ ਸ਼ਰਧਾ, ਪਤਾ ਹੀ ਨਹੀਂ ਕਿੰਨੇ ਕੁ ਲੰਗਰ ਲੱਗੇ ਹੋਏ ਆ, ਪਰ ਇਹ ਤਿਆਰੀਆਂ ਘੱਟ ਤੋਂ ਘੱਟ ਮਹੀਨਾ ਪਹਿਲੇ ਸ਼ੁਰੂ ਹੋ ਜਾਂਦੀਆਂ ਜਨਮ ਦਿਹਾੜੇ ਦੀਆਂ, ਜੋ ਕਿ ਹਰ ਕਿਸੇ ਨੂੰ ਆਪਣੇ ਗੁਰੂ ਮਹਾਰਾਜ ਜਨਮ ਦਿਹਾੜੇ ਦੀ ਖੁਸ਼ੀ ਹੈਗੀ ਹੈ। ਉਸ ਚੱਕਰ 'ਚ ਮੈਂ ਸਭ ਨੂੰ ਵਧਾਈ ਦੇਣਾ ਚਾਹੁੰਦਾ ਜੀ। ਸਾਰਿਆਂ ਨੂੰ ਗੁਰੂ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਹੋਵੇ ਜੀ। ਹਰ ਬੰਦਾ, ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਵਾਲਾ ਜੀ, ਸਭ ਨੂੰ ਬਹੁਤ ਬਹੁਤ ਵਧਾਈਆਂ ਜੀ। ਧੰਨਵਾਦ।
ਮਤਲਬ ਦੇਸ਼ਾਂ ਵਿਦੇਸ਼ਾਂ ਤੋਂ ਵੀ ਜਿਹੜੀ ਇੱਥੇ ਸੰਗਤ ਪਹੁੰਚੀ ਇੱਥੇ।
ਬਹੁਤ ਸੰਗਤ ਆਈ ਜੀ, ਬਾਹਰੋਂ ਵੀ ਸੰਗਤ ਆਈ ਹੈ ਜੀ। ਹਰ ਕਿਸੇ ਨੂੰ ਖੁਸ਼ੀ ਹੈਗੀ ਜੀ ਇਸ ਤੇ।
ਮਤਲਬ ਇੰਨੀ ਸੰਗਤ ਦੇ ਬਾਵਜੂਦ ਫਿਰ ਵੀ ਲੰਗਰਾਂ ਦੀ ਕੋਈ ਮਤਲਬ ਕਮੀ ਨਹੀਂ ਆ ਰਹੀ, ਮਤਲਬ ਡੱਕਾ ਚੜੀ ਜਾਣ ਡਿਆ ਫਿਰ।
ਨਹੀਂ ਜੀ, ਬਿਲਕੁਲ ਜੀ, ਕਿ ਤੁਹਾਨੂੰ ਪਹਿਲੇ ਵੀ ਮੈਂ ਬੇਨਤੀ ਕੀਤੀ ਹੈ, ਸਾਰਿਆਂ ਨੂੰ ਆਪਣੇ ਆਪ ਗੁਰੂ ਮਹਾਰਾਜ ਦੀ ਖੁਸ਼ੀ ਹੈਗੀ, ਉਸ ਖੁਸ਼ੀ ਦੇ ਵਿੱਚ ਹਰ ਬੰਦਾ ਜਨਮ ਦਿਹਾੜਾ ਮਨਾ ਰਿਹਾ ਆਪਣੇ ਹਿਸਾਬ ਨਾਲ, ਕੋਈ ਲੰਗਰ ਲਗਾ ਕੇ ਮਨਾ ਰਿਹਾ, ਕੋਈ ਭਗਤੀ ਕਰਕੇ ਮਨਾ ਰਿਹਾ, ਕੋਈ ਕਿਸੇ
ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਪੁਖਤਾ ਕੀਤੇ ਗਏ, ਉਹ ਕਿਵੇਂ ਦੇਖਦੇ ਸਾਰੇ?
ਦੇਖੋ ਜੀ, ਉਸ ਵੱਲੋਂ ਤੇ ਬਹੁਤ ਵਧੀਆ ਕੀਤੇ ਗਏ ਪ੍ਰਬੰਧ, ਫੇਰ ਵੀ ਜਿਹੜੇ ਥੋੜੀ ਬਹੁਤੀ ਕਮੀ ਪੇਸ਼ੀ ਉਹ ਵੀ ਦੂਰ ਹੋ ਜਾਏਗੀ। ਆਪਣੇ ਵੱਲੋਂ ਹਰ ਬੰਦਾ ਵਧੀਆ ਤੋਂ ਵਧੀਆ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰਦਾ ਜੀ।
ਤੁਸੀਂ ਹਰ ਸਾਲ ਲੰਗਰ ਲਾਉਂਦੇ ਹੋ ਕੀ?
ਹਾਂਜੀ ਜੀ, ਸਾਨੂੰ ਵੀ 15 ਤੋਂ 20 ਸਾਲ ਹੋ ਗਏ ਤਕਰੀਬਨ ਲੰਗਰ ਲਾਉਂਦੇ ਜੀ ਇੱਥੇ।
ਕਿ ਕਿਹੜਾ ਮਤਲਬ ਹੈ ਇੱਥੋਂ ਦੇ?
ਅਸੀਂ ਜਲੰਧਰੋਂ ਆਏ ਜੀ।
ਬਾਹਰ ਜਲੰਧਰ।
ਹਾਂਜੀ, ਜਲੰਧਰੋਂ ਜੀ।
ਹਰ ਵਾਰੀ ਆਉਂਦੇ?
ਹਰ ਵਾਰੀ ਆਉਂਦੇ ਜੀ। ਸਾਡਾ 3 ਦਿਨ ਲੰਗਰ ਚੱਲਦਾ ਜੀ ਐਸੇ ਜਗ੍ਹਾ।
ਕਿਸ ਕਿਸ ਚੀਜ਼ ਦਾ ਲੰਗਰ ਚੱਲਦਾ?
ਸਰ, ਅਲੱਗ-ਅਲੱਗ ਹੈ, ਕੋਈ ਟਿੱਕੀ, ਰੁਮਾਲੀ ਰੋਟੀ, ਉਸ ਤੋਂ ਬਾਅਦ ਜੀ ਡੋਸੇ ਚੱਲਦੇ ਰਹੇ, ਹੁਣ ਸਮੋਸੇ, ਕਚੋਰੀਆਂ, ਪਕੌੜੇ, ਚਾਹ, ਕੌਫੀ, ਸਾਰਾ ਕੁਝ ਚੱਲੇਗਾ ਜੀ। ਕੱਲ ਭਟੂਰੇ ਛੋਲੇ ਵੀ ਚੱਲਣਗੇ।
ਮਤਲਬ ਕਿੰਨੇ ਦਿਨ ਤੋਂ ਚਾਲੂ ਕੀਤਾ ਤੇ ਕਿੰਨੇ ਦਿਨ ਤੱਕ ਚੱਲਦਾ ਹੈ?
ਸਰ, ਇਹ ਸਾਡਾ 3 ਦਿਨ ਲਗਾਤਾਰ ਚੱਲਦਾ ਹੈ। ਇੱਕ ਦਿਨ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੋਂ ਪਹਿਲੇ, ਇੱਕ ਉਸ ਤੋਂ ਬਾਅਦ ਜੀ।
ਸੋ ਇਹ ਸਨ ਸਾਡੇ ਨਾਲ ਕੁਝ ਸ਼ਰਧਾਲੂ ਜਿਹੜੇ ਕਿ ਜਲੰਧਰੋਂ ਦੱਸਦੇ ਆਏ ਨੇ, ਹਰ ਸਾਲ ਆ ਕੇ ਇੱਥੇ ਲੰਗਰ ਲਗਾਉਂਦੇ ਨੇ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀ। ਸਾਡੇ ਨਾਲ ਹੋਰ ਬੁਲਾਰੇ ਮੌਜੂਦ ਨੇ ਜਿਨ੍ਹਾਂ ਨੇ ਕਿ ਲੰਗਰ ਲਗਾਇਆ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਜੈ ਸ਼੍ਰੀ ਬਾਬਾ ਲਾਲ ਜੀ। ਇਹ ਲੰਗਰ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਨੌਜਵਾਨ ਸੇਵਕ ਸਭਾ ਮੰਦਰ ਮਾਤਾ ਚਿੰਤਪੁਰਨੀ ਛੇਹਰਟਾ ਵੱਲੋਂ ਲਗਾਇਆ ਜਾਂਦਾ ਹੈ। ਹਰ ਸਾਲ ਬੱਚੇ ਬੜੀ ਮਿਹਨਤ ਨਾਲ, ਬੜੀ ਲਗਨ ਦੇ ਨਾਲ ਮਹਾਰਾਜ ਜੀ ਦਾ ਲੰਗਰ ਭੰਡਾਰਾ ਕਰਦੇ ਨੇ। ਇਹ ਸਵੇਰ ਸਵੇਰੇ 6 ਵਜੇ ਤੋਂ ਚੱਲ ਕੇ ਰਾਤ ਤੱਕ ਚੱਲਦਾ ਹੈ। ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਦਾਰਥ ਬਣਾ ਕੇ ਸੰਗਤਾਂ ਨੂੰ ਖਵਾਏ ਜਾਂਦੇ ਨੇ, ਤਾਂ ਸੰਗਤਾਂ ਨਿਹਾਲ ਹੁੰਦੀਆਂ ਨੇ। ਮਹਾਰਾਜ ਜੀ ਦਾ ਆਸ਼ੀਰਵਾਦ ਇਸੇ ਤਰ੍ਹਾਂ ਨਾਲ ਬੱਚਿਆਂ ਤੇ ਬਣਿਆ ਰਵੇ। ਬੱਚੇ ਇਸੇ ਤਰ੍ਹਾਂ ਹਰ ਸਾਲ ਰਲ ਮਿਲ ਕੇ ਇਹ ਉਪਰਾਲਾ ਕਰਦੇ ਰਹਿਣ ਤੇ ਚੰਗੇ ਕੰਮ ਵਿੱਚ ਲੱਗੇ ਰਹਿਣ ਤੇ ਮਹਾਰਾਜ ਜੀ ਦੀ ਸੇਵਾ ਕਰਦੇ ਰਹਿਣ।
ਤੇ ਕਿੱਥੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ। ਅੰਮ੍ਰਿਤਸਰ ਦੇ ਵਿੱਚ ਕਸਬਾ ਹੈ ਛੇਹਰਟਾ, ਘੰਨੂਪੁਰ ਛੇਹਰਟਾ, ਉੱਥੇ ਮੰਦਿਰ ਮਾਤਾ ਚਿੰਤਪੁਰਨੀ ਜੀ ਦਾ ਹੈ, ਜਿੱਥੇ ਮਹਾਰਾਜ ਜੀ ਦੀ ਮੂਰਤੀ ਸਥਾਪਿਤ ਹੈ। ਉੱਥੋਂ ਦੇ ਸਾਰੇ ਬੱਚੇ ਨੇ, ਹੋਰ ਵੀ ਲਾਗੋਂ ਸਾਰੇ ਥਾਵਾਂ ਦੇ ਬੱਚੇ, ਕੋਈ ਵੇਰਕੇ ਤੋਂ ਹੈ, ਕੋਈ ਗੁਰਦਾਸਪੁਰ ਤੋਂ ਹੈ। ਇਹਨਾਂ ਦਾ ਇੱਕ ਟੀਮ ਬਣੀ ਹੋਈ ਹੈ, ਸਾਰੇ ਮੈਂਬਰ ਬਣੇ ਹੋਏ ਨੇ। ਹਰ ਸਾਲ ਆਪਣੀ ਨੇਕ ਕਮਾਈ ਦੇ ਵਿੱਚੋਂ ਵੱਧ ਤੋਂ ਵੱਧ ਯੋਗਦਾਨ ਪਾ ਕੇ ਫਿਰ ਸੰਗਤਾਂ ਦਾ ਸਹਿਯੋਗ ਲੈ ਕੇ ਇਹ ਵਿਸ਼ਾਲ ਭੰਡਾਰਾ ਕਰਦੇ ਨੇ।
ਇਸ ਵਾਰ ਕਿਸ ਚੀਜ਼ ਦਾ ਲੰਗਰ ਲਗਾਇਆ?
ਹਾਂਜੀ?
ਇਸ ਵਾਰ ਕਿਸ ਚੀਜ਼ ਦਾ ਲੰਗਰ ਲਗਾਇਆ?
ਇਸ ਵਾਰ ਸਵੇਰ ਸਵੇਰੇ ਬ੍ਰੈਡ ਪਕੌੜੇ ਦਾ ਲੰਗਰ ਚੱਲਿਆ, ਗੋਭੀ ਦਾ ਚੱਲਿਆ, ਹੁਣ ਟਿੱਕੀ ਦਾ ਚੱਲ ਰਿਹਾ ਹੈ। ਉਸ ਤੋਂ ਬਾਅਦ ਨਿਊਡਲ ਚੱਲਣਗੇ, ਫਿਰ ਗੁਲਾਬ ਜਾਮੁਨ ਚੱਲਣਗੇ, ਮਨਚੂਰੀਅਨ ਚੱਲੇਗਾ, ਭਟੂਰੇ ਛੋਲੇ ਚੱਲਣਗੇ, ਟਿੱਕੀਆਂ ਚੱਲਣਗੀਆਂ। ਵੱਖ-ਵੱਖ ਤਰ੍ਹਾਂ ਦੇ ਭੋਜਨ ਜਿਹੜੇ ਸਮੇਂ-ਸਮੇਂ ਅਨੁਸਾਰ ਇਹ ਬੱਚੇ ਬਣਾਉਂਦੇ ਨੇ ਔਰ ਸੰਗਤਾਂ ਨੂੰ ਵਰਤਾਉਂਦੇ ਨੇ।
ਕਿਵੇਂ ਦੇਖਦੇ ਹੋ ਪੂਰੇ ਧਿਆਨਪੁਰ ਦੇ ਵਿੱਚ ਇਸ ਦਿਨ ਲਾ ਕੇ ਜਿਹੜਾ ਲੰਗਰ ਚੱਲ ਰਿਹਾ, ਕਿਵੇਂ ਦੇਖਦੇ ਹੋ?
ਹਾਂਜੀ?
ਕਿਸ ਤਰ੍ਹਾਂ ਪ੍ਰਸ਼ਾਸਨ ਦੀਆਂ ਤਿਆਰੀਆਂ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਤਿਆਰੀਆਂ ਨੇ, ਪ੍ਰਸ਼ਾਸਨ ਬਹੁਤ ਵਧੀਆ ਇੰਤਜ਼ਾਮ ਕਰ ਰਿਹਾ ਹੈ। ਉਹਨਾਂ ਸੰਗਤਾਂ ਨੂੰ ਬਹੁਤ ਵਧੀਆ ਸਮੇਟ ਕੇ ਰੱਖਿਆ ਹੋਇਆ ਹੈ। ਕਿਸੇ ਤਰ੍ਹਾਂ ਦੀ ਕੋਈ ਤਰੁੱਟੀ ਨਹੀਂ ਆਉਣ ਦਿੰਦੇ, ਕਿਸੇ ਤਰ੍ਹਾਂ ਦਾ ਕੋਈ ਕਲੇਸ਼ ਨਹੀਂ ਪੈਣ ਦਿੰਦੇ। ਅਸੀਂ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਹਾਂ। ਜੈ ਸ਼੍ਰੀ ਬਾਬਾ ਜੀ।
ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਧਿਆਨਪੁਰ ਸ੍ਰੀ ਬਾਬਾ ਲਾਲ ਦੇ ਜੋ ਕਿ ਜਨਮ ਦਿਨ ਤੇ। ਸੋ ਸਾਰੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇੱਥੋਂ ਦੇ ਕੁਝ ਪ੍ਰਬੰਧਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਜੀ ਆਪਣਾ?
ਪਹਿਲੇ ਤੇ ਸਾਰੀ ਸੰਗਤਾਂ ਨੂੰ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਵਧਾਈ ਹੋਵੇ ਜੀ। ਦੇਖੋ ਜੀ, ਸਾਰੇ ਪਾਸੇ ਰੌਣਕ ਛਾਈ ਪਈ ਹੈ, ਹਰ ਕਿਸੇ ਨੂੰ ਖੁਸ਼ੀ ਹੈਗੀ ਸਤਿਗੁਰੂ ਮਹਾਰਾਜ ਜੀ ਦਾ ਜੋ ਜਨਮ ਦਿਹਾੜਾ ਅੱਜ ਮਨਾਇਆ ਜਾ ਰਿਹਾ। ਸਾਨੂੰ ਵੀ ਇੱਥੇ ਤਕਰੀਬਨ 15 ਤੋਂ 17 ਸਾਲ ਹੋ ਗਏ।
ਕਿੰਨਵਾਂ ਜਨਮ ਦਿਹਾੜਾ ਮਨਾਇਆ?
670ਵਾਂ ਜੀ ਜਨਮ ਦਿਹਾੜਾ ਹੈ, ਜੋ ਕਿ ਸਾਰੀ ਜਨਤਾ ਧੂਮ-ਧਾਮ ਨਾਲ ਮਨਾ ਰਹੀ ਹੈ ਜੀ। ਸਾਰੀ ਸੰਗਤ ਵਿੱਚ ਇੰਨੀ ਖੁਸ਼ੀ ਹੈ ਜੀ। ਸਾਰੀ ਦੁਨੀਆ ਨੂੰ, ਜਿਹੜੇ ਵੀ ਦੇਸ਼ ਵਿਦੇਸ਼ 'ਚ ਰਹਿਣ ਵਾਲੇ ਲੋਕਾਂ ਨੂੰ, ਜਿਹੜੇ ਸਤਿਗੁਰੂ ਬਾਬਾ ਲਾਲ ਜੀ ਦੇ ਭਗਤ ਨੇ, ਉਹਨਾਂ ਨੂੰ ਲੱਖ ਲੱਖ